ਸਤਨਾਮ ਧੰਨ ਵਾਹਿਗੁਰੂ। ਗੁਰੂ ਗਰੀਬ ਨਿਵਾਜ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਤੇਰਾ ਕੀਤਾ ਜਾਤੋ ਨਹੀਂ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਹੀਂ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ। ਤਨ ਮਨ ਥੀਵੈ ਹਰਿਆ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਭਾਗ ਠੜੇ ਹਰ ਸੰਤ ਤੁਮਾਰੇ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਨਾਨਕ ਜਨ ਕਾ ਦਾਸਨ ਦਸਨਾ। ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ। ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ।
ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ। ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ।
ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ। ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ।
ਵਸਦੇ ਪਰਮਾਤਮਾ ਸਾਧੂ ਦੀ ਰਸਨਾ। ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ।
ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ। ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ।
ਵਸਦੇ ਪਰਮਾਤਮਾ
ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉਤੇ।
ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ।
ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ ਉਤੇ।
ਸਾਧੂ ਦੀ ਰਸਨਾ, ਸਾਧੂ ਦੀ ਰਸਨਾ ਉਤੇ। ਸਾਧੂ ਦੀ ਰਸਨਾ।
ਉੱਤੇ, ਸਾਧੂ ਦੀ ਰਸਨਾ ਉੱਤੇ।
ਸਾਧੂ ਦੀ ਰਸਨਾ ਉੱਤੇ, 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 ਸਾਧੂ ਦੀ ਰਸਨਾ ਉੱਤੇ।
ਵਸਦੈ ਪਰਮਾਤਮਾ ਸਾਧੂ ਦੀ ਰਸਨਾ, ਵਸਦੈ ਪਰਮਾਤਮਾ ਜੀ ਸਾਧੂ ਦੀ ਰਸਨਾ ਉੱਤੇ।
ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉੱਤੇ।
ਵਸਦੈ ਪਰਮਾਤਮਾ ਸਾਧੂ ਦੀ ਰਸਨਾ ਉੱਤੇ,
ਵਸਦੇ ਪਰਮਾਤਮਾ ਸਾਧੂ ਦੀ ਰਸਨਾ ਉੱਤੇ।
ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸ ਨ ਦਸਨਾ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ। ਨਾਨਕ ਤੇ ਮੁਖ ਉਜਲੇ ਉਜਲੇ। ਕੀਤੀ ਛੁੱਟੀ ਨਾਲ ਆਪ ਤਰ ਗਏ, ਹੋਰਾਂ ਨੂੰ ਲੈ ਗਏ ਤਾਰ। ਜਿਨ੍ਹਾਂ ਤੇਰਾ ਨਾਮ ਜਪਿਆ, ਤਰ ਗਏ, ਹੋਰਾਂ ਨੂੰ ਲੈ ਗਏ ਤਾਰ। ਜਿਨ੍ਹਾਂ ਤੇਰਾ ਨਾਮ ਜਪਿਆ।
ਆਪ ਤਰ ਗਏ, ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਤੇਰਾ ਨਾਮ ਜਪਿਆ। ਆਪ ਤਰ ਗਏ, ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਆਪ ਤਰ ਗਏ, ਹੋਰਾਂ ਨੂੰ ਲੈ ਗਏ ਤਾਰ ਕੇ,
ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਆਪ ਤਰ ਗਏ, ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਆਪ ਤਰ ਗਏ ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਤੇਰਾ ਨਾਮ ਜਪਿਆ। ਆਪ ਤਰ ਗਏ ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਤੇਰਾ ਨਾਮ ਜਪਿਆ।
ਆਪ ਤਰ ਗਏ ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਆਪ ਤਰ ਗਏ ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਆਪ ਤਰ ਗਏ ਹੋਰਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਵਾਹਿਗੁਰੂ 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 ਵਾਹਿਗੁਰੂ। ਬੇਨਤੀ ਹੈ ਭਾਈ, ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਨਾਲ ਨਾਲ ਕਰੋ ਕਿਰਪਾ। ਜਿੱਥੇ ਸਰੀਰ ਕਰਕੇ ਹਾਜ਼ਰੀਆਂ ਭਰ ਰਹੇ ਆ, ਉੱਥੇ ਮਨ ਕਰਕੇ ਵੀ ਭਰੀਏ। ਮਨ ਕਰਕੇ ਤਾਂ ਭਰੀਆਂ ਜਾਣੀਆਂ ਨੇ ਜਦੋਂ ਨਾਲ ਨਾਲ ਜਪਾਂਗੇ, ਨਾਲ ਨਾਲ ਸਿਮਰਾਂਗੇ। ਸਾਰੇ ਕਰੋ ਕਿਰਪਾ ਭਾਈ, ਲਾਓ ਸਮਾਧੀਆਂ, ਸਾਰੇ ਰਸਨਾ ਨੂੰ ਕਰੋ ਪਵਿੱਤਰ, ਨਾਲ ਨਾਲ ਜਪੋ ਜੀ। ਵਾਹਿਗੁਰੂ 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 ਵਾਹਿਗੁਰੂ। ਜੁੜੋ ਜੁੜੋ। ਵਾਹਿਗੁਰੂ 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 ਜਿਨ੍ਹਾਂ ਨਾ ਵਿਸਰੈ ਨਾਮ, ਜਿਨ੍ਹਾਂ ਨਾ ਵਿਸਰੈ ਨਾਮ, ਸੇ ਕਿਨੇਹਿਆ, ਸੇ ਕਿਨੇਹਿਆ, ਜਿਨ੍ਹਾਂ ਨਾ ਵਿਸਰੈ ਨਾਮ, ਜਿਨ੍ਹਾਂ ਨਾ ਵਿਸਰੈ ਨਾਮ, ਜਿਨ੍ਹਾਂ ਨਾ ਵਿਸਰੈ ਨਾਮ, ਸੇ ਕਿਨੇਹਿਆ, ਸੇ ਕਿਨੇਹਿਆ, ਜਿਨ੍ਹਾਂ ਨਾ ਵਿਸਰੈ ਨਾਮ, ਸੇ ਕਿਨੇਹਿਆ। ਭੇਦ ਨ ਜਾਣੋ ਮੂਲ, ਭੇਦ ਨ ਜਾਣੋ ਮੂਲ, ਭੇਦ ਨ ਜਾਣੋ ਮੂਲ, ਭੇਦ ਨ ਜਾਣੋ ਮੂਲ। ਜੀ ਭੇਦ ਨ ਜਾਣੋ ਮੂਲ, ਭੇਦ ਨ ਜਾਣੋ ਮੂਲ, ਭੇਦ ਨ ਜਾਣੋ ਮੂਲ, ਭੇਦ ਨ ਜਾਣੋ ਮੂਲ। ਭੇਦ ਨ ਜਾਣੋ ਮੂਲ, ਭੇਦ ਨ ਜਾਣੋ ਮੂਲ, ਸਾਈਂ ਜੇਹਿਆ, ਸਾਈਂ ਜੇਹਿਆ, ਭੇਦ ਨ ਜਾਣੋ ਮੂਲ, ਸਾਈਂ ਜੇਹਿਆ। ਭੇਦ ਨ ਜਾਣੋ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ,
ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਕੋਈ ਮਿਲੇ ਵਿਚੋਲਾ
ਦਰਸ਼ਨ ਹੋ ਸਕਦਾ, ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਕੋਈ ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਕੋਈ ਮਿਲੇ
ਵਿਚੋਲਾ ਪੂਰਾ ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਮਿਲੇ ਵਿਚੋਲਾ ਪੂਰਾ, ਮਿਲੇ ਵਿਚੋਲਾ ਪੂਰਾ, ਮਿਲੇ ਵਿਚੋਲਾ ਪੂਰਾ,
ਮਿਲੇ ਵਿਚੋਲਾ ਪੂਰਾ, ਮਿਲੇ ਵਿਚੋਲਾ ਪੂਰਾ, ਮਿਲੇ ਵਿਚੋਲਾ ਪੂਰਾ,
ਮਿਲੇ ਵਿਚੋਲਾ ਪੂਰਾ, ਮਿਲੇ ਵਿਚੋਲਾ ਪੂਰਾ, ਮਿਲੇ ਵਿਚੋਲਾ ਪੂਰਾ, ਮਿਲੇ ਵਿਚੋਲਾ ਪੂਰਾ।
ਮਿਲੇ ਵਿਚੋਲਾ ਪੂਰਾ, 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 ਮਿਲੇ ਵਿਚੋਲਾ ਪੂਰਾ।
ਕੋਈ ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ
ਹੋ ਸਕਦਾ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਮਿਲੇ ਵਿਚੋਲਾ
ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ,
ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ।
ਪਾਏ ਲਗੋ ਮੋਹਿ ਕਰੋ ਬੇਨਤੀ, ਪਾਏ ਲਗੋ ਮੋਹਿ ਕਰੋ ਬੇਨਤੀ, ਪਾਏ ਲਗੋ ਮੋਹਿ ਕਰੋ ਬੇਨਤੀ,
ਪਾਏ ਲਗੋ ਮੋਹਿ ਕਰੋ ਜੁਦਰੀਆ,
ਪਾਏ ਲਗੋ ਮੋਹਿ ਕਰੋ
ਜੁਦਰੀਆ,
ਪਾਏ ਲਗੋ ਮੋਹਿ ਕਰੋ ਬੇਨ ਕੋ ਸੰਤ ਮਿਲੇ ਵਡ ਭਾਗੀ ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ ਹੈ। ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ ਹੈ।
ਕੋਈ
ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ ਹੈ। ਮਿਲੇ
ਵਿਚੋਲਾ ਪੂਰਾ ਦਰਸ਼ਨ ਹੋ ਸਕਦਾ ਹੈ।
ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਅਸੀਂ ਸਾਰੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਕਾਰ ਸੇਵਾ ਵਾਲੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਬਸਤਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ, ਉਹਨਾਂ ਦੀ ਸਾਲਾਨਾ ਬਰਸੀ ਸਮਾਗਮ ਨੂੰ ਸਮਰਪਿਤ ਅਸੀਂ ਸਾਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਹੋ ਕਰਕੇ ਬੈਠੇ ਹਾਂ। ਮਹਾਰਾਜ ਸਾਹਿਬ ਜੀ ਕਿਰਪਾ ਕਰਨ। ਆਓ ਜਿਤਨਾ ਕੁ ਸਮਾਂ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਦੇ ਹੈ, ਮਹਾਰਾਜ ਜੀ ਦੀਆਂ ਵਿਚਾਰਾਂ ਦੇ ਨਾਲ, ਕੀਰਤਨ ਦੇ ਨਾਲ ਜੁੜਨ ਦਾ ਯਤਨ ਕਰੀਏ। ਆਓ ਸਭ ਤੋਂ ਪਹਿਲਾਂ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਬਖਸ਼ਿਸ਼ ਕੀਤੀ ਫਤਿਹ ਨੂੰ ਦੁਹਰਾਈਏ। ਕੋਈ ਰਸਨਾ ਵਾਂਝੀ ਨਾ ਰਹੇ ਜੀ। ਇੱਕੇ ਵਾਰੀ ਕਹਿਣ ਤੇ ਗੱਜ ਵੱਜ ਕੇ ਬੁਲੰਦ ਆਵਾਜ਼ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਕਹੇ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਗੁਰੂ ਕੀ ਸੰਗਤ ਜੀਓ, ਅੱਜ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਤੋਂ ਵਰਸਾਏ ਸੰਤ ਬਾਬਾ ਬਸਤਾ ਸਿੰਘ ਜੀ ਹੰਸਲੀ ਸਾਹਿਬ ਵਾਲਿਆਂ ਦੀ ਸਾਲਾਨਾ ਬਰਸੀ ਸਮਾਗਮ ਗੁਰਦੁਆਰਾ ਸੰਤਸਰ ਹੰਸਲੀ ਸਾਹਿਬ ਵਿਖੇ ਹਜ਼ਾਰਾਂ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਨਾਏ। ਸੰਗਤਾਂ ਤਨ ਮਨ ਧਨ ਨਾਲ ਯਥਾ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਲਈਆਂ, ਗੁਰੂ ਕੇ ਲੰਗਰਾਂ ਦੀਆਂ ਖੁਸ਼ੀਆਂ ਲਈਆਂ। ਬਾਬਾ ਜੀ ਦੀ ਯਾਦ ਵਿੱਚ ਦੀਵਾਨ ਹਾਲ ਦੀ ਸੇਵਾ ਚੱਲ ਰਹੀ ਹੈ, ਜੋ ਤੀਸਰੀ ਮੰਜ਼ਿਲ 'ਤੇ ਹੈ, ਸੇਵਾ ਚੱਲ ਰਹੀ ਹੈ। ਜਿਹਦੇ ਵਿੱਚ 350 ਕੁਇੰਟਲ ਸਰੀਆ, ਹਜ਼ਾਰਾਂ ਬੋਰੀ ਸੀਮਟ ਦੀ, ਸੈਂਕੜੇ ਹਜ਼ਾਰਾਂ ਸੈਂਕੜੇ ਜਿਹੜੇ ਨੇ ਬਜਰੀ ਰੇਤਾ ਦੇ ਸੇਵਾ 'ਚ ਸਮਰਪਿਤ ਹੋਣੇ ਨੇ। ਸੋ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਕੁਇੰਟਲ ਦੀ ਸੇਵਾ ਜਿਹੜੀ ਹੈ ਉਹ 6300 ਰੁਪਈਆ ਹੈ, ਜੇ 50 ਕਿਲੋ ਹੈ ਤਾਂ ਉਹ 3100 ਰੁਪਈਆ ਹੈ। ਜਿੰਨਾ ਗੁਰਮੁਖਾਂ ਮਾਈਆਂ ਭਾਈਆਂ ਬਜ਼ੁਰਗਾਂ ਬੱਚਿਆਂ ਨੇ ਬਾਬਾ ਜੀ ਦੇ ਦੀਵਾਨ ਹਾਲ ਵਿੱਚ ਸਰੀਏ ਦੀ ਸੇਵਾ 'ਚ ਹਿੱਸਾ ਪਾਉਣਾ ਹੋਵੇ, ਉਹ ਇੱਕ ਕੁਇੰਟਲ ਦੀ ਸੇਵਾ 6300 ਰੁਪਈਆ ਹੈ ਅਤੇ 50 ਕਿਲੋ ਦੀ ਸੇਵਾ 3100 ਰੁਪਈਆ ਹੈ। ਸੋ ਸੰਗਤਾਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਲੈਣ। ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਜੀ ਦਾ ਵੀ ਅਤੇ ਗੁਰੂ ਕੀ ਸੰਗਤ ਦਾ ਵੀ, ਜੋ ਸੰਗਤਾਂ ਨੇ ਬੜੀ ਤਨਦੇਹੀ ਦੇ ਨਾਲ ਸਿਆਲ ਦੀ ਠੰਡ ਹੋਣ ਦੇ ਬਾਵਜੂਦ ਕੋਈ ਪ੍ਰਬੰਧ ਨਾ ਕੋਈ ਵੀ ਕਿਸੇ ਕਿਸਮ ਦਾ ਵੀ ਦਿੱਕਤ ਜਿਹੜੀ ਹੈ ਉਹਦਾ ਸਾਹਮਣਾ ਕਰਦਿਆਂ ਹੋਇਆਂ ਬੜੀ ਸ਼ਰਧਾ ਭਾਵਨਾ ਸਤਿਕਾਰ ਨਾਲ ਸੰਗਤਾਂ ਨੇ ਇਹ ਬਰਸੀ ਸਮਾਗਮ ਮਨਾਏ, ਜੋ ਕਿ ਸੰਗਤਾਂ ਨੂੰ ਜਿਵੇਂ ਤਨ ਕਰਕੇ, ਮਨ ਕਰਕੇ, ਧਨ ਕਰਕੇ, ਸਰੀਰ ਕਰਕੇ ਜਿਹੜੀ ਹੈ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਲੰਘਣਾ ਪਿਆ। ਜਿਵੇਂ ਜੰਮੂ ਤੋਂ ਸੰਗਤਾਂ ਆਈਆਂ, ਯੂਪੀ ਤੋਂ ਸੰਗਤਾਂ, ਬੰਬੇ ਤੋਂ, ਵੱਖ ਵੱਖ ਸਟੇਟਾਂ ਤੋਂ ਸੰਗਤਾਂ ਪੰਜਾਬ ਵਿੱਚ ਪਹੁੰਚ ਕੇ ਹੰਸਲੀ ਸਾਹਿਬ, ਤਰਨਤਾਰਨ ਸਾਹਿਬ ਬੜੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਹਾਂਪੁਰਖਾਂ ਦੇ ਯਾਦਾਂ ਨੂੰ ਤਾਜ਼ਾ ਕੀਤਾ। ਗੁਰਮਤਿ ਸਮਾਗਮ ਹੋਏ, ਰਾਤ ਦੇ ਦੀਵਾਨਾਂ ਵਿੱਚ ਵੀ, ਦਿਨ ਵਿੱਚ ਵੀ ਮਹਾਂਪੁਰਖਾਂ ਦੀ ਯਾਦ ਵਿੱਚ ਗੁਰਬਾਣੀ ਦਾ ਸਿਮਰਨ ਹੋਇਆ, ਕਥਾ ਕੀਰਤਨ ਦੇ ਪ੍ਰਵਾਹ ਚੱਲੇ, ਗੁਰੂ ਕੇ ਲੰਗਰ ਅਟੁੱਟ ਚੱਲੇ। ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਜੀ ਨੇ ਜੋ ਸਾਨੂੰ ਸੁਭਾਗਾ ਸਮਾਂ ਨਸੀਬ ਕੀਤਾ, ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।